ਮਸਕਟ ਓਮਾਨ ਦੇ ਵਿੱਚੋਂ ਪਰਤੀ ਪੰਜਾਬ ਦੀ ਇੱਕ ਲੜਕੀ ਨੇ ਆਪਣੀ ਦਿਲ ਦਹਿਲਾ ਦੇਣ ਵਾਲੀ ਹੱਡਬੀਤੀ ਸੁਣਾਈ ਹੈ। ਜਲੰਧਰ ਜ਼ਿਲ੍ਹੇ ਦੀ ਰਹਿਣ ਵਾਲੀ ਇਸ ਲੜਕੀ ਨੇ ਦੱਸਿਆ ਕਿ ਉਹ ਆਪਣੇ ਘਰ ਨੂੰ ਗਰੀਬੀ ਤੋਂ ਬਾਹਰ ਕੱਢਣ ਦੀ ਉਮੀਦ ਲੈ ਕੇ ਆਪਣੀ ਸਹੇਲੀ ਦੇ ਕਹਿਣ ਉੱਤੇ ਓਮਾਨ ਗਈ ਸੀ, ਪਰ ਉੱਥੇ ਪਹੁੰਚਦਿਆਂ ਹੀ ਉਸ ਨੂੰ ਅਹਿਸਾਸ ਹੋ ਗਿਆ ਕਿ ਉਹ ਵਿਕ ਚੁੱਕੀ ਹੈ। ਲੜਕੀ ਨੇ ਦੱਸਿਆ ਹੈ ਕਿ ਉੱਥੇ ਉਸ ਨਾਲ ਹਰ ਰੋਜ਼ ਕੁੱਟਮਾਰ ਹੋਇਆ ਕਰਦੀ ਸੀ ਅਤੇ ਖਾਣੇ ਦੀ ਥਾਂ ਸਿਰਫ ਪਾਣੀ ਪੀ ਕੇ ਦਿਨ ਕੱਟਣੇ ਪੈਂਦੇ ਸੀ। ਉਹ 12-12 ਘੰਟੇ ਉਹ ਤੋਂ ਕੰਮ ਕਰਵਾਉਂਦੇ ਸੀ ਤੇ ਇਨਕਾਰ ਕਰਨ ਵਾਲੀਆਂ ਕੁੜੀਆਂ ਨੂੰ ਬੇਰਹਿਮੀ ਦੇ ਨਾਲ ਮਾਰਿਆ ਜਾਂਦਾ ਸੀ। ਉਸ ਨੇ ਖੁਲਾਸਾ ਕੀਤਾ ਕਿ ਉਸ ਦਫ਼ਤਰ ਦੇ ਵਿੱਚ 10 ਤੋਂ ਵੱਧ ਹੋਰ ਭਾਰਤੀ ਲੜਕੀਆਂ ਵੀ ਕੈਦ ਸਨ, ਜਿਨ੍ਹਾਂ ਨੂੰ ਜ਼ਬਰਦਸਤੀ ਗਲਤ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ। ਪੀੜਤਾ ਨੇ ਦੱਸਿਆ ਕਿ ਏਜੰਟ ਗਰੀਬ ਕੁੜੀਆਂ ਨੂੰ ਵੱਡੇ ਸੁਪਨੇ ਦਿਖਾ ਕੇ ਵਿਦੇਸ਼ ਭੇਜਦੇ ਨੇ, ਫਿਰ ਉਹਨਾਂ ਤੋਂ ਪੈਸੇ ਜਾਂ ਹੋਰ ਲੜਕੀਆਂ ਦੀ ਮੰਗ ਕਰਦੇ ਨੇ। ਲੜਕੀ ਦਾ ਪਾਸਪੋਰਟ ਤੇ ਮੋਬਾਈਲ ਵੀ ਖੋਹ ਲਿਆ ਗਿਆ ਸੀ, ਪਰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਦੇ ਨਾਲ ਉਹ ਵਾਪਸ ਆਪਣੇ ਦੇਸ਼ ਆ ਸਕੀ ਹੈ। ਸੰਤ ਸੀਚੇਵਾਲ ਨੇ ਵਿਦੇਸ਼ ਜਾਣ ਵਾਲੀਆਂ ਕੁੜੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਾਣ ਤੋਂ ਪਹਿਲਾਂ ਆਪਣਾ ਵੀਜ਼ਾ ਜ਼ਰੂਰ ਚੈੱਕ ਕਰਨ, ਕਿਉਂਕਿ ਜ਼ਿਆਦਾਤਰ ਏਜੰਟ ਟੂਰਿਸਟ ਵੀਜ਼ੇ ਦੇ ਉੱਤੇ ਭੇਜਦੇ ਨੇ ਅਤੇ ਉੱਥੇ ਸ਼ੋਸ਼ਣ ਕਰਦੇ ਨੇ। ਉਹਨਾਂ ਵਿਦੇਸ਼ ਮੰਤਰਾਲੇ ਅਤੇ ਓਮਾਨ ਵਿਚਲੇ ਭਾਰਤੀ ਦੂਤਾਵਾਸ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੀ ਮਦਦ ਦੇ ਨਾਲ ਇਸ ਲੜਕੀ ਦੀ ਜ਼ਿੰਦਗੀ ਬਚ ਸਕੀ ਹੈ।
ਮੈਂ ਛੇਵੇਂ ਮਹੀਨੇ ਦੀ 15 ਤਰੀਕ ਨੂੰ ਗਈ ਸੀਗੀ। ਮੇਰੀ ਅੰਮ੍ਰਿਤਸਰ ਤੋਂ ਬੰਬੇ ਦੀ ਸੀਗੀ ਸਟੇ। ਸਟੇ ਤੋਂ ਬਾਅਦ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਸਕਟ ਦੀ। ਮਸਕਟ ਤੋਂ ਅਗਾਂਹ ਮੈਂ ਜਦੋਂ ਮਸਕਟ ਉਤਰੀ ਤਾਂ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਫੋਨ 'ਚ। ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਵਾਲਿਆਂ ਨੇ ਭੇਜੀ ਆ। ਮੈਂ ਉਹਦੇ ਨਾਲ ਬੈਠਦੀ ਨਹੀਂ ਸੀਗੀ। ਮੈਂ ਕਿਹਾ ਵੀ ਮੇਰੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦਿਓ, ਹੈ ਨਾ। ਅਤੇ ਮੈਂ ਉਹਨਾਂ ਨੂੰ ਟੈਕਸੀ ਨਾਲ ਬੈਠ ਗਈ। ਮੈਂ ਕਿਹਾ ਚਲੋ ਠੀਕ ਆ, ਮੈਂ ਬੈਠ ਜਾਂਦੀ ਹਾਂ। ਅਤੇ ਉਸ ਤੋਂ ਬਾਅਦ ਸਾਰੀ ਰਾਤ ਮੈਨੂੰ ਲੱਗ ਗਈ ਸੀਗੀ ਮੈਨੂੰ ਉੱਥੋਂ ਤੱਕ ਪਹੁੰਚਦਿਆਂ। 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹੁੰਚਾਇਆ ਉੱਥੇ। ਜਦੋਂ ਮੈਂ ਫਿਰ ਉਹਨਾਂ ਨੇ ਜਾਂਦਿਆਂ ਨੇ ਮੇਰਾ ਪਾਸਵਰਡ ਵੀ, ਫੋਨ ਵੀ ਫੜ ਲਿਆ ਸੀਗਾ ਮੇਰਾ। ਅਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ। ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਊਗੀ, ਤੁਹਾਨੂੰ ਸਿਲੈਕਟ ਕਰਾਂਗੀ ਅਤੇ ਫਿਰ ਤੁਸੀਂ ਆਪਣੀ ਫੈਮਿਲੀ 'ਚ ਕੰਮ ਕਰੋਗੇ। ਮੈਂ ਕਿਹਾ ਠੀਕ ਆ। ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜ੍ਹਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜ੍ਹਾ ਖਰਾਬ ਨੇ। ਅਤੇ ਫਿਰ ਮੈਨੂੰ ਹੌਲੀ ਹੌਲੀ ਪਤਾ, ਫਿਰ ਇੱਕ ਫੈਮਿਲੀ 'ਚ ਭੇਜਿਆ ਅਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ। ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ, ਪਰ ਸਾਨੂੰ ਸਮਝ ਨਹੀਂ ਲੱਗਦੀ। ਫਿਰ ਉਹ ਆਫਿਸ 'ਚ ਛੱਡ ਗਏ। ਦੋ ਤਿੰਨ ਫੈਮਲੀਆਂ ਮੈਂ ਚੇਂਜ ਕੀਤੀਆਂ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ। ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ, ਕਿਉਂ ਮੈਨੂੰ ਛੱਡ ਕੇ ਜਾ ਰਹੇ ਆ? ਉਹਨਾਂ ਨੇ ਮੇਰੀ ਮਾਰ ਕੁੱਟ ਕੀਤੀ ਜਿੱਦਾਂ ਉੱਥੇ। ਉਸ ਤੋਂ ਬਾਅਦ ਫਿਰ ਮੈਨੂੰ ਨਾ ਫੈਮਿਲੀ 'ਚ ਇੱਕ 'ਚ ਭੇਜ ਦਿੱਤਾ ਅਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ, ਮੈਨੂੰ ਹਫ਼ਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ, ਨਾ ਮੇਰੀ ਘਰਦਿਆਂ ਨਾਲ ਗੱਲ ਕਰਵਾਈ ਸੀਗੀ।
ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਘਰਦਿਆਂ ਨਾਲ ਗੱਲ ਕਰਵਾ ਦਿਓ ਕਿ ਮੇਰੇ ਮੰਮਾ ਨਹੀਂ ਠੀਕ ਹੈਗੇ। ਫਿਰ ਬੋਸ ਨੇ ਕਰਵਾਈ ਨਹੀਂ ਸੀਗੀ। ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜ੍ਹਾ ਡਿਫਰੈਂਟ ਸੀ, ਚਿਕਨ ਵਗੈਰਾ ਸੀਗਾ ਖਾਂਦੇ ਮੈਨੇ, ਮੈਂ ਉਹ ਖਾਂਦੀ ਨਹੀਂ ਸੀਗੀ ਅਤੇ ਮੈਂ ਪਾਣੀ ਦੇ ਸਿਰ 'ਤੇ ਮੀਨਿੰਗ ਆਪਣਾ ਇੱਕ ਮਹੀਨਾ ਐਡਜਸਟ ਕੀਤਾ ਮੈਨੇ। ਮੈਨੂੰ ਉਮੀਦ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ 'ਚੋਂ ਇੱਦਾਂ ਨਿਕਲਾਂਗੀ, ਪਰ ਮੈਨੂੰ ਆਪਣੇ 'ਤੇ ਖੁਦ 'ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਸੀਚੇਵਾਲ ਜੀ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ।
ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਖਾਸ ਕਰਕੇ ਮਸਕਟ, ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਫਰਾਡ ਜਿਹੜਾ ਹੈ ਉਹ ਹੁੰਦਾ, ਜਿਹਦਾ ਕਰਕੇ ਮਗਰੋਂ ਮਾਂ ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਆ, ਪਰਿਵਾਰ ਨੂੰ ਵੀ ਅਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਇਹ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ। ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ। ਇਹ ਲੜਕੀ ਵੀ ਜਿਹੜੀ ਹੈ ਜੂਨ ਦੇ ਵਿੱਚ ਗਈ ਸੀ ਅਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੇ ਸੀ ਅਤੇ 25 ਨੂੰ ਇਹਨਾਂ ਦੀ ਵਾਪਸੀ ਹੋ ਗਈ ਸੀ। ਚਲੋ ਮਹਾਰਾਜ ਕਿਰਪਾ ਕਰਨ, ਬੱਚੇ ਆਪਣੇ ਘਰ ਸੁਖੀ ਵਸਣ, ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਅਸੀਂ ਇਹ ਤਕਰੀਬਨ 100 ਤੋਂ ਉੱਪਰ ਜਿਹੜੀਆਂ ਹੈ ਲੜਕੀਆਂ ਵਾਪਸ ਜਿਹੜਾ ਹੈ ਉਹ ਮੰਗਾ ਚੁੱਕੇ ਹਾਂ, ਜਿਹਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਅੰਬੈਸੀ ਦਾ, ਅਤੇ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ। ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ। ਉੱਥੇ ਇਹ ਬਹੁਤਾ ਇਹ ਆ ਕਿ ਜਿਹੜੇ ਉੱਥੇ ਬੱਚੇ ਫਸ ਜਾਂਦੇ ਆ, ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ, ਸਾਕ ਸੰਬੰਧੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ, ਤੁਹਾਨੂੰ ਘਰਾਂ 'ਚ ਕੰਮ ਕਰਨ ਨੂੰ ਮਿਲੂਗਾ, ਪਰ ਉੱਥੇ ਇਹ ਸਾਰਾ ਕੁਛ ਹੁੰਦਾ ਨਹੀਂ। ਸੋ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਅਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇੱਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ। ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਵਾਰ-ਵਾਰ ਜਿਹੜਾ ਹੈ ਇਸ ਗੱਲ ਨੂੰ ਅਣਗੌਲ ਕੇ ਅਸੀਂ ਬਾਹਰ ਜਾਂਦੇ ਹਾਂ ਅਤੇ ਮਗਰੋਂ ਫਸ ਜਾਂਦੇ ਹਾਂ, ਫਿਰ ਬਹੁਤ ਤਕਲੀਫ ਹੁੰਦੀ ਆ। ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਅਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ, ਖਾਸ ਕਰਕੇ ਲੜਕੀਆਂ ਵਾਸਤੇ। ਧੰਨਵਾਦ।